Bhagat beni ji ਦਾ ਜਿਹੜਾ ਸੁਭਾਅ ਸੀ ਨਾ, ਉਹ ਬੜਾ ਬੰਦਗੀ ਵਾਲਾ ਸੀ। ਬਹੁਤ ਵਿਦਵਾਨ ਸਨ ਤੇ ਸੰਗਤਾਂ ਨੂੰ, ਲੋਕਾਂ ਨੂੰ ਰੱਬ ਦੀਆਂ, ਪਰਮਾਤਮਾ ਦੀਆਂ Katha ਕਹਾਣੀਆਂ ਸੁਣਾਉਣੀਆਂ, ਲੋਕਾਂ ਨੂੰ ਪਰਮਾਤਮਾ ਦੀ Katha ਸੁਣਾਉਣੀ। ਇੱਕ ਦਿਨ ਕੋਈ ਪੂਰਨ ਪੁੱਗਿਆ ਹੋਇਆ ਮਹਾਂਪੁਰਖ ਮਿਲਿਆ। ਉਹ ਭਗਤ ਬੇਣੀ ਜੀ ਨੂੰ ਬਾਂਹ ਤੋਂ ਫੜ ਕੇ ਆਖਣ ਲੱਗਾ, ਐ ਬੇਣੀ, ਤੂੰ ਲੋਕਾਂ ਨੂੰ ਬੜੀਆਂ ਰੱਬ ਦੀਆਂ ਗੱਲਾਂ ਸੁਣਾਉਂਦਾ ਹੈ, ਲੋਕਾਂ ਨੂੰ ਬੜੀਆਂ ਰੱਬ ਦੀਆਂ ਕਹਾਣੀਆਂ ਸੁਣਾਉਂਦਾ ਹੈ, ਕਦੇ ਆਪਣੇ ਨਿਜ ਘਰ ਵਿੱਚ ਵੀ ਨਿਗਾਹ ਮਾਰੀ ਹੈ? ਕਦੇ ਤੂੰ ਆਪ ਰੱਬ ਦੇ ਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਹੈ? ਤੂੰ ਆਪ ਉਸ ਵਿੱਚ ਅਭੇਦ ਹੋ ਕੇ ਬੈਠਾ, ਕਿਤੇ ਉਹ ਗੱਲ ਤੇ ਨਹੀਂ, ਅਵਰੈ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਵਿਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਕਿਤੇ ਦੂਜਿਆਂ ਦੇ ਖੇਤ ਦੀ ਰਾਖੀ ਕਰਦਾ ਫਿਰਦਾ ਹੋਵੇਂ, ਤੇਰਾ ਆਪ ਦਾ ਖੇਤ ਉਜੜ ਰਿਹਾ ਹੋਵੇ, ਤੇਰੀ ਆਪ ਦੀ ਖੇਤੀ ਖਰਾਬ ਹੋ ਰਹੀ ਹੋਵੇ, ਕਿਤੇ ਦੂਜਿਆਂ ਦੇ ਖੇਤ ਦੀ ਰਾਖੀ ਕਰਦਾ ਹੋਵੇਂ, ਆਪ ਵੀ ਕਦੇ ਬੰਦਗੀ ਕੀਤੀ ਹੈ? ਹੁਣ ਦੂਜਿਆਂ ਨੂੰ ਕਹਿੰਦੇ ਰਹੀਏ ਭਾਈ ਨਾਮ ਜਪਿਆ ਕਰੋ, ਭਾਈ ਬੰਦਗੀ ਕਰਿਆ ਕਰੋ, ਭਾਈ ਪਾਠ ਕਰਿਆ ਕਰੋ, ਤੇ ਆਪ ਕਦੇ ਕੀਤਾ ਹੀ ਨਾ ਹੋਵੇ। ਭਗਤ ਬੇਣੀ ਜੀ ਦੇ ਗਹਿਰੀ ਸੱਟ ਲੱਗੀ ਮਨ ਦੇ ਅੰਦਰ। ਭਾਈ ਗੁਰਦਾਸ ਜੀ ਗੁਰੂ ਘਰ ਦੇ ਵੇਦ ਵਿਆਸ, ਉਹ ਵੀ ਆਪਣੀ ਵਾਰ ਦੇ ਅੰਦਰ ਉਹਨਾਂ ਨੇ ਵੀ ਭਗਤ ਬੇਣੀ ਜੀ ਦੀ ਵਡਿਆਈ ਕੀਤੀ ਹੈ, ਉਸਤਤ ਕੀਤੀ ਹੈ। ਗੁਰਮੁਖ ਬੇਣੀ ਭਗਤ ਕਰ ਜਾਏ ਇਕਾਂਤ ਬਹਿ ਲਿਵ ਲਾਵੈ। ਕਹਿੰਦੇ ਭਗਤ ਬੇਣੀ ਜੀ ਦੇ ਐਸੀ ਸੱਟ ਲੱਗੀ ਕਿ ਇਕਾਂਤ ਜਗ੍ਹਾ ਵਿੱਚ ਜਾ ਕੇ ਬਹਿ ਗਿਆ ਤੇ ਭਗਤੀ ਕਰਨ ਲੱਗ ਪਿਆ। ਗੁਰਮੁਖ ਬੇਣੀ ਭਗਤ, ਕਿਉਂਕਿ ਇੱਥੇ ਤੱਤੇ ਨੂੰ ਸਿਹਾਰੀ ਆ, ਭਾਵ ਭਗਤੀ ਕਰਨ ਲੱਗੇ। ਹੁਣ ਆਪਣੇ ਆਪ ਨੂੰ ਸੋਚਿਆ, ਮਨਾ ਆਪਣੇ ਲਈ ਵੀ ਕੁਝ ਕਰੀਏ।
ਦੂਜਿਆਂ ਨੂੰ ਉਪਦੇਸ਼ ਕਰਦੇ ਆਂ, ਕਿਤੇ ਆਪ ਵੀ ਬਹਿ ਕੇ ਨਾਮ ਜਪੀਏ। ਕਰਮ ਕਰੈ ਅਧਿਆਤਮੀ, ਹੋਰਸ ਕਿਸੈ ਨਾ ਅਲਖ ਲਗਾਵੈ। ਹੁਣ ਭਗਤ ਬੇਣੀ ਜੀ ਪਹਿਲਾਂ ਕੰਮਕਾਰ ਵੀ ਕਰਦੇ ਸੀ, ਪਰ ਨਾਮ ਜਪਣ ਲੱਗ ਪਏ, ਉਹਦੀ ਬੰਦਗੀ ਕਰਨ ਲੱਗ ਪਏ। ਇੰਨਾ ਕੁ ਭਰੋਸਾ ਵੱਜ ਗਿਆ ਕਿ ਜਿਹਦੀ ਬੰਦਗੀ ਕਰਾਂਗੇ ਉਹ ਆਪੇ ਆਪਣੇ ਕਾਰਜ ਸਵਾਰੇਗਾ। ਇਕਾਂਤ ਜਗ੍ਹਾ ਵਿੱਚ ਜਾ ਕੇ ਹੁਣ ਬੰਦਗੀ ਕਰਦਾ ਆਪਣੇ ਲਈ, ਆਪਣੇ ਅੰਦਰ ਝਾਤੀ ਮਾਰ ਰਿਹਾ ਤੇ ਬੰਦਗੀ ਕਰਕੇ ਜਦੋਂ ਘਰ ਆਉਂਦਾ, ਹੁਣ ਕੰਮ ਤੇ ਕੋਈ ਕੀਤਾ ਹੀ ਨਹੀਂ। ਘਰ ਆਇਆ ਜਾਂ ਪੁੱਛੀਐ, ਰਾਜ ਦੁਆਰ ਗਿਆ ਆਲਾਵੈ। ਹੁਣ ਘਰ ਆਏ ਨੂੰ ਮਾਂ ਪੁੱਛਦੀ ਹੈ ਕਿ ਪੁੱਤਰਾ ਕੋਈ ਕੰਮਕਾਰ ਨਹੀਂ ਕਰਿਆ, ਘਰ ਵਿੱਚ ਰਾਸ਼ਨ ਘਟਦਾ ਜਾਂਦਾ ਹੈ, ਘਰ ਵਿੱਚ ਤੇ ਪਦਾਰਥ ਮੁੱਕਦੇ ਜਾਂਦੇ ਹੈ ਤੇ ਘਰ ਵਿੱਚ ਹੈ ਹੀ ਕੁਛ ਨਹੀਂ। ਜਾਨਾ ਤੂੰ ਰੋਜ਼ ਐ ਘਰ ਵਿੱਚੋਂ, ਕਰਦਾ ਕੀ ਐ? ਕਹਿੰਦੇ ਆਪਣੀ ਮਾਤਾ ਨੂੰ ਭਗਤ ਬੇਣੀ ਜੀ ਕਹਿੰਦੇ ਵੀ ਮਾਤਾ ਜੀ ਗੱਲ ਇਹ ਹੈ, ਮੈਂ ਬਹੁਤ ਵੱਡੇ ਰਾਜੇ ਦੇ ਨੌਕਰੀ ਕਰਦਾ, ਮੈਂ ਬਹੁਤ ਵੱਡੇ ਰਾਜੇ ਦੀ ਨੌਕਰੀ ਕਰਦਾ ਹਾਂ, ਪਰ ਨੌਕਰੀ ਕਰਨ ਵੇਲੇ ਮੇਰੀ ਰਾਜੇ ਨਾਲ ਇਹ ਗੱਲ ਹੋਈ ਹੈ ਕਿ ਉਹਨੇ ਕਿਹਾ ਤੂੰ ਮੰਗਣਾ ਨਹੀਂ, ਮੈਂ ਤੈਨੂੰ ਆਪੇ ਦੇਵਾਂਗਾ, ਤੂੰ ਸਮਾਂ ਪਾਸ ਕਰ, ਸਮਾਂ ਲੰਘਾ ਜਿਵੇਂ ਹੁੰਦਾ ਤੈਥੋਂ, ਜਿਵੇਂ ਵੀ ਸਮਾਂ ਲੰਘਦਾ ਉਹ ਨਿਹਾਲ ਕਰ ਦੇਗਾ, ਉਹ ਬੜਾ ਵੱਡਾ ਰਾਜਾ ਹੈ। ਹੁਣ ਸੱਚ ਵੀ ਨਹੀਂ ਬੋਲਿਆ ਤੇ ਝੂਠ ਵੀ ਨਹੀਂ ਬੋਲਿਆ, ਉਹ ਬੜਾ ਵੱਡਾ ਰਾਜਾ ਹੈ। ਇਹ ਨਹੀਂ ਕਿਹਾ ਕਿ ਮੈਂ ਤੇ ਬਾਹਰ ਜਾਣਾ ਤੇ ਬੰਦਗੀ ਕਰਨ ਬਹਿ ਜਾਣਾ, ਮੈਂ ਤੇ ਭਗਤੀ ਕਰਨ ਬਹਿ ਜਾਣਾ। ਘਰ ਸਭ ਬਥੂ ਮੰਗੀਆਂ ਨਾ, ਘਰ ਵਿੱਚ ਵਸਤਾਂ ਮੰਗੀਆਂ। ਮਾਤਾ ਕਹਿੰਦੀ ਸਮਾਨ ਲੈ ਕੇ ਆ ਕੁਛ। ਬਲ ਸ਼ਰ ਕਰਕੇ ਝੱਤ ਲੰਘਾਵੈ, ਪਰ ਬਲ ਛਲ ਕਰਕੇ ਇੱਧਰ ਉੱਧਰ ਦੀਆਂ ਗੱਲਾਂ ਕੀਤੀਆਂ ਨਹੀਂ। ਮਾਤਾ ਮੈਂ ਬੜੇ ਵੱਡੇ ਰਾਜੇ ਦੇ ਦਰਬਾਰ ਵਿੱਚ ਨੌਕਰੀ ਕਰਦਾ, ਉਹ ਬੜਾ ਵੱਡਾ ਹੈ, ਕੋਈ ਘਾਟ ਨਹੀਂ ਰਹਿਣ ਦੇਵੇਗਾ, ਤੂੰ ਸਬਰ ਰੱਖ, ਸੰਤੋਖ ਰੱਖ। ਕੱਲ ਵੀ ਸੁਣਿਆ ਸੀ ਨਾ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ, ਜਿਨ ਪਦਾਇਸ ਤੂੰ ਕੀਆ ਸੋਈ ਦੇ ਆਧਾਰ। ਮਾਂ ਤੂੰ ਇਹ ਖਿਆਲ ਛੱਡ ਦੇ, ਉਹ ਆਪੇ ਕਿਰਪਾ ਕਰੇਗਾ। ਉਹ ਰਾਜਾ ਕਹਿੰਦਾ ਮੈਂ ਤੈਨੂੰ ਆਪੇ ਸਭ ਕੁਝ ਦਿਆਂਗਾ। ਕਹਿੰਦੇ ਜਾ ਕੇ ਇਕਾਂਤ ਵਿੱਚ ਬਹਿ ਜਾਂਦਾ, ਬੰਦਗੀ ਕਰਦਾ। ਹੁਣ ਕਿਸੇ ਲਈ ਨਹੀਂ, ਹੁਣ ਆਪਣੇ ਲਈ ਬੰਦਗੀ ਕਰਦਾ ਕਿ ਪਹਿਲਾਂ ਆਪ ਕਰ ਮਨਾ, ਫਿਰ ਦੂਜਿਆਂ ਨੂੰ ਉਪਦੇਸ਼ ਦਿਆਂਗੇ। ਆਪਣਾ ਤੇ ਘਰ ਖਾਲੀ ਪਿਆ, ਦੂਜਿਆਂ ਨੂੰ ਉਪਦੇਸ਼ ਕਰਦਾ ਫਿਰਦਾ ਹੈ। ਮਨ ਚਿੱਤ ਹੋ ਕੇ ਪਰਮਾਤਮਾ ਦੀ ਬੰਦਗੀ ਦਿਨ ਰਾਤ ਕਰਨੀ ਭਗਤ ਬੇਣੀ ਜੀ ਨੇ ਸ਼ੁਰੂ ਕਰ ਦਿੱਤੀ। ਫਿਰ ਕਹਿੰਦੇ ਇੱਕ Bhai ਗੁਰਦਾਸ ਜੀ ਦੱਸਦੇ ਆ ਵੀ ਵੱਡੀ ਖੇਡ ਵਰਤੀ, ਵੱਡਾ ਸਾਂਗ ਵਰਤਦਾ ਉਹ ਇੱਕ ਮਨ ਪਰਮੇਸ਼ਰ ਧਿਆਵੈ। ਕਹਿੰਦੇ ਇੱਕ ਵੱਡਾ ਕੌਤਕ ਵਰਤਿਆ, ਵੱਡਾ ਸਾਂਗ ਵਰਤਿਆ, ਵੱਡਾ ਸਾਂਗ ਵਰਤਦਾ ਉਹ ਇੱਕ ਮਨ ਪਰਮੇਸ਼ਰ ਧਿਆਵੈ। ਭਗਤ ਬੇਣੀ ਜੀ ਇੱਕ ਮਨ ਇੱਕ ਚਿੱਤ ਹੋ ਕੇ ਪਰਮੇਸ਼ਰ ਦੀ ਆਰਾਧਨਾ ਕਰਦੇ ਆ, ਪਰਮੇਸ਼ਰ ਦੀ ਬੰਦਗੀ ਕਰਦੇ ਆ। ਫਿਰ ਪਰਮਾਤਮਾ ਪੈਜ ਤੇ ਰੱਖਦਾ। ਕਹਿੰਦੇ ਅਕਾਲ ਪੁਰਖ ਨੇ ਨਾ ਇੱਕ ਰਾਜੇ ਦਾ ਰੂਪ ਧਾਰਨ ਕੀਤਾ। ਰਾਜੇ ਦਾ ਰੂਪ ਧਾਰਨ ਕਰਕੇ ਗੱਡੇ ਭਰੇ ਪਦਾਰਥਾਂ ਦੇ, ਧਨ ਮਾਲ ਬੜਾ ਕੁਝ, ਜਿੰਨਾ ਘਰ ਦਾ ਰਾਸ਼ਨ ਪਾਣੀ ਸੀ, ਜਿੰਨੀਆਂ ਵਸਤੂਆਂ ਸੀ, ਪਦਾਰਥ ਸਭ ਗੱਡੇ ਵਿੱਚ ਲੱਦ ਕੇ ਕਹਿੰਦੇ ਭਗਤ ਬੇਣੀ ਜੀ ਦਾ ਦਰਵਾਜ਼ਾ ਖੜਕਾਇਆ। ਕਹਿਣ ਲੱਗਾ, ਮਾਂ ਦਰਵਾਜ਼ਾ ਖੋਲ, ਦੇਖ ਤੇਰੇ ਦਰਵਾਜ਼ੇ ਉੱਪਰ ਕੌਣ ਆਇਆ ਹੈ, ਦਰਵਾਜ਼ਾ ਖੋਲ। ਮਾਤਾ ਨੇ ਦਰਵਾਜ਼ਾ ਖੋਲ੍ਹਿਆ। ਕੌਣ ਹੋ Bhai ਤੁਸੀਂ? ਕਹਿੰਦਾ, ਮਾਂ ਮੈਂ ਉਹ ਰਾਜਾ ਹਾਂ ਜਿਹਦੇ ਦਰਬਾਰ ਵਿੱਚ ਤੇਰਾ ਪੁੱਤਰ ਨੌਕਰੀ ਕਰਦਾ ਹੈ। ਆਖੋ ਸਤਨਾਮ। ਮੈਂ ਉਹ ਰਾਜਾ ਹਾਂ, ਉਹ ਮੇਰਾ ਕੰਮ ਬੜਾ ਜੀ ਲਾ ਕੇ ਕਰਦਾ ਹੈ ਤੇ ਮੈਂ ਸੋਚਿਆ ਮੈਂ ਵੀ ਉਹਦਾ ਕਾਰਜ ਜੀ ਲਾ ਕੇ ਸਵਾਰਾਂ। ਆਖੋ ਸਤਨਾਮ।
ਜਿਹੜਾ ਰੱਬ ਦੀ ਬੰਦਗੀ ਜੀ ਲਾ ਕੇ ਕਰਦਾ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਉਹਦੇ ਕਾਰਜ ਵੀ ਫਿਰ ਜੀ ਲਾ ਕੇ ਸਵਾਰਦੇ ਹਨ। ਆਖੋ ਸਤਨਾਮ। ਉਹ ਮੇਰਾ ਕੰਮ ਬੜਾ ਜੀ ਲਾ ਕੇ ਕਰਦਾ ਹੈ, ਉਹ ਮੇਰੇ ਕਾਰਜ ਵਿੱਚ 24 ਘੰਟੇ ਰੁੱਝਿਆ ਰਹਿੰਦਾ ਹੈ ਤੇ ਮੈਥੋਂ ਮੰਗਿਆ ਵੀ ਕੁਛ ਨਹੀਂ। ਤੇ ਮੈਂ ਹੁਣ ਸੋਚਿਆ ਵੀ ਘਰ ਵਿੱਚ ਰਾਸ਼ਨ ਪਾਣੀ ਹੋਣਾ ਨਹੀਂ ਤੇ ਮੰਗਦਾ ਕੁਛ ਨਹੀਂ, ਤੇ ਆ ਮੈਂ ਪਦਾਰਥ ਲੈ ਕੇ ਇੰਨੇ ਪਦਾਰਥ, ਸਾਡਾ ਤਾਂ ਘਰ ਛੋਟਾ ਹੈ, ਪਦਾਰਥ ਜ਼ਿਆਦਾ ਹੈ। ਕਹਿੰਦਾ ਮਾਤਾ ਘਰ ਵੀ ਵੱਡਾ ਹੋ ਜਾਏਗਾ, ਕੋਈ ਗੱਲ ਨਹੀਂ। ਪੈਜ ਸਵਾਰੈ ਭਗਤ ਦੀ, ਰਾਜਾ ਹੋਏ ਕੈ ਘਰ ਚੱਲ ਆਵੈ। ਕਹਿੰਦੇ ਆਪਣੇ ਭਗਤ ਦੀ ਪੈਜ ਸਵਾਰਨ ਵਾਸਤੇ ਇੰਨਾ ਵੱਡਾ ਰਾਜਾ ਬਣ ਕੇ ਘਰ ਵਿੱਚ ਗਿਆ। ਦੇ ਦਿਲਾਸਾ ਤੁਸ ਕੈ, ਅਣਗਿਣਤੀ ਖਰਚੀ ਪਹੁੰਚਾਵੈ। ਅਣਗਿਣਤੀ ਖਰਚੀ ਭਾਵ ਅਣਗਿਣਤ ਖਰਚੇ ਦਾ ਸਮਾਨ, ਗਿਣਨ ਤੋਂ ਵੀ ਪਰੇ ਹੋ ਕੇ ਭਗਤ ਬੇਣੀ ਜੀ ਦੇ ਘਰ ਪਹੁੰਚਾਇਆ। ਮਾਤਾ ਹੋਰ ਕਿਸੇ ਦੀ ਚੀਜ਼ ਦੀ ਲੋੜ ਹੋਵੇ ਤਾਂ ਦੱਸੋ, ਮੈਂ ਹਰ ਵੇਲੇ ਹਾਜ਼ਰ ਹਾਂ। ਆਖੋ ਸਤਨਾਮ। ਤੈਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ, ਤੂੰ ਚਿੰਤਾ ਨਹੀਂ ਕਰਨੀ। ਤੇ ਜਦੋਂ ਇੰਨਾ ਸਮਾਨ ਲੈ ਕੇ ਘਰ ਵਿੱਚ ਗਿਆ ਤੇ ਦਿਲਾਸਾ ਦਿੱਤਾ ਮਾਤਾ ਨੂੰ, ਦੇ ਦਿਲਾਸਾ ਤੁਸ ਕੈ, ਅਣਗਿਣਤੀ ਖਰਚੀ ਪਹੁੰਚਾਵੇ। ਕਹਿੰਦੇ ਮਾਤਾ ਨਾਲ ਬੜਾ ਚਿਰ ਗੱਲਾਂ ਕੀਤੀਆਂ। ਪਰਮਾਤਮਾ ਨੇ ਰਾਜੇ ਦੇ ਰੂਪ ਵਿੱਚ, ਮਾਤਾ ਨੂੰ ਕੋਈ ਪਤਾ ਨਹੀਂ ਵੀ ਸ਼ਾਇਦ ਉਹ ਰਾਜਾ ਹੈ ਜਿਹਦੇ ਦਰਬਾਰ ਵਿੱਚ ਮੇਰਾ ਪੁੱਤ ਨੌਕਰੀ ਕਰਦਾ ਹੈ। ਉੱਥੋਂ ਮਾਤਾ ਨੂੰ ਦਿਲਾਸਾ ਦੇ ਕੇ ਉੱਥੋਂ ਆਇਆ ਭਗਤ ਪਾਸ, ਹੋਏ ਦਿਆਲ ਹੇਤ ਪੁਚਾਵੈ। ਉੱਥੋਂ ਆਇਆ ਭਗਤ ਪਾਸ, ਹੋਏ ਦਿਆਲ ਹੇਤ ਉਪਜਾਵੈ। ਕਹਿੰਦੇ ਉੱਥੋਂ ਘਰੋਂ ਫਿਰ ਪਰਮਾਤਮਾ ਭਗਤ ਬੇਣੀ ਜੀ ਕੋਲ ਚਲੇ ਗਏ। ਭਗਤ ਬੇਣੀ ਜੀ ਆਪਣੀ ਬੰਦਗੀ ਵਿੱਚ ਲੀਨ ਬੈਠੇ ਆ।
ਇੱਕ ਰਸ ਹੋ ਕੇ ਆਨੰਦ ਪ੍ਰਾਪਤ ਕਰ ਰਹੇ ਹੈ। ਤੇ ਪ੍ਰਮਾਤਮਾ ਨੇ ਜਾ ਕੇ ਆਵਾਜ਼ ਮਾਰੀ, ਬੇਣੀ ਮੈਂ ਤੈਥੋਂ ਬਹੁਤ ਪ੍ਰਸੰਨ ਹਾਂ, ਮੈਂ ਤੇਰੇ ਤੋਂ ਬਹੁਤ ਖੁਸ਼ ਹਾਂ, ਤੂੰ ਅੱਖਾਂ ਖੋਲ ਵੇਖ। ਜਦੋਂ ਵੇਖਿਆ, ਜਿਹੜੀ ਸੂਰਤ, ਜਿਹੜੀ ਪਰਮਾਤਮਾ ਦੀ ਮੂਰਤ ਅੰਦਰ ਟਕਾਈ ਹੋਈ ਸੀ ਨਾ ਭਗਤ ਬੇਣੀ ਜੀ ਨੇ, ਉਹ ਸੂਰਤ ਬਣ ਕੇ ਸਾਹਮਣੇ ਖੜ ਗਈ। ਆਖੋ ਸਤਨਾਮ। ਪਰਮਾਤਮਾ ਨੇ ਸਾਖਸ਼ਾਤ ਦਰਸ਼ਨ ਦਿੱਤੇ, ਬੇਣੀ ਜੀ ਮੈਂ ਤੁਹਾਡੀ ਬੰਦਗੀ ਤੋਂ ਖੁਸ਼ ਹਾਂ, ਤੁਸੀਂ ਆਪਣੇ ਘਰ ਚਲੇ ਜਾਓ। ਮਹਾਰਾਜ ਘਰ ਨਹੀਂ ਮੈਂ ਜਾ ਸਕਦਾ, ਜਦੋਂ ਮੈਂ ਘਰ ਜਾਂਦਾ ਨਾ ਤੇ ਫਿਰ ਮੈਂ ਘਰ ਜਾ ਕੇ ਉਲਝ ਜਾਂਦਾ, ਮੈਥੋਂ ਬੜੇ ਘਰ ਦੇ ਪਦਾਰਥ ਮੰਗਦੇ ਨੇ, ਮੈਥੋਂ ਘਰ ਦਾ ਸਮਾਨ ਮੰਗਦੇ ਨੇ, ਮੈਥੋਂ ਮਾਇਆ ਮੰਗਦੇ ਨੇ, ਪਰ ਮੈਂ ਤੇਰੀ ਬੰਦਗੀ ਵਿੱਚ ਲੀਨ ਹਾਂ, ਮੈਨੂੰ ਬੜਾ ਆਨੰਦ ਆ ਰਿਹਾ ਹੈ, ਮੈਂ ਘਰ ਨਹੀਂ ਜਾ ਸਕਦਾ, ਮੇਰੀ ਗੁਸਤਾਖੀ ਮਾਫ ਕਰ ਦੇ। ਕਹਿਣ ਲੱਗੇ, ਨਹੀਂ ਬੇਣੀ ਤੂੰ ਘਰ ਜਾ, ਹੁਣ ਤੈਥੋਂ ਕੋਈ ਸਮਾਨ ਨਹੀਂ ਮੰਗੇਗਾ, ਹੁਣ ਤੇਰੇ ਤੋਂ ਕਿਸੇ ਨੇ ਸਮਾਨ ਨਹੀਂ ਮੰਗਣਾ। ਮੈਂ ਸਮਝਿਆ ਨਹੀਂ ਮਹਾਰਾਜ। ਕਹਿੰਦੇ ਤੂੰ ਜਾ ਘਰ। ਜਦੋਂ ਭਗਤ ਬੇਣੀ ਆਪਣੇ ਘਰ ਗਿਆ ਤੇ ਜਾ ਕੇ ਵੇਖਿਆ, ਹੁਣ ਘਰ ਸਮਾਨ ਨਾਲ ਭਰਿਆ ਪਿਆ। ਆਪਣੀ ਮਾਤਾ ਨੂੰ ਕਹਿੰਦਾ, ਮਾਂ ਇਹ ਇੰਨੇ ਪਦਾਰਥ, ਇੰਨਾ ਸਮਾਨ ਧਨ ਵਾਲੇ ਕਿੱਥੋਂ ਆਇਆ? ਉਹ ਕਹਿਣ ਲੱਗੀ, ਪੁੱਤਰਾ ਤੂੰ ਕਹਿਣਾ ਤੇ ਹੁੰਨਾ ਹੈ ਵੀ ਮੈਂ ਰਾਜੇ ਦੇ ਦਰਬਾਰ ਵਿੱਚ ਨੌਕਰੀ ਕਰਦਾ ਹਾਂ, ਮੈਂ ਰਾਜੇ ਦੀ ਨੌਕਰੀ ਕਰਦਾ ਹਾਂ, ਤੇ ਉਹ ਰਾਜਾ ਬੜਾ ਚੰਗਾ, ਇੱਕ ਦਿਨ ਜ਼ਰੂਰ ਸਭ ਕੁਝ ਪਦਾਰਥ ਭੇਜ ਦੇਗਾ। ਉਹ ਆਪ ਆਇਆ ਸੀ, ਉਹ ਸਮਾਨ ਛੱਡ ਗਿਆ। ਹੁਣ ਭਗਤ ਬੇਣੀ ਨੇ ਤੇ ਉੱਦਾਂ ਕਿਹਾ ਸੀ ਵੀ ਪਰਮਾਤਮਾ ਰਾਜੇ ਦੇ ਘਰੇ ਮੈਂ ਨੌਕਰੀ ਕਰਦਾ ਹਾਂ। ਕਿਹੋ ਜਿਹਾ ਸੀ ਉਹ? ਬੜੇ ਸੋਹਣੇ ਵਸਤਰ, ਬੜਾ ਸੋਹਣਾ ਰੂਪ ਸੀ। ਤੇ ਮੈਨੂੰ ਕਹਿੰਦਾ ਚਿੰਤਾ ਕਰਨ ਦੀ ਲੋੜ ਨਹੀਂ। ਪਤਾ ਲੱਗ ਗਿਆ ਫਿਰ, ਅੱਛਾ ਇਹੋ ਜਿਹੇ ਸੀ। ਹਾਂ, ਜਿਵੇਂ ਦਰਸ਼ਨ ਕਰੀ ਆਈਏ, ਰਾਜਿਆਂ ਵਾਲਾ ਬੜਾ ਨੂਰ ਹੁੰਦਾ ਜਿਵੇਂ ਰਾਜੇ ਮਹਾਰਾਜਿਆਂ ਦੇ, ਉਸ ਤੋਂ ਵੀ ਕਿਤੇ ਵੱਧ ਕੇ ਉਹਨਾਂ ਦੇ ਚਿਹਰੇ ਤੇ ਜਲਾਲ ਸੀ, ਨੂਰ ਸੀ। ਭਗਤ ਬੇਣੀ ਜੀ ਆਖਣ ਲੱਗਿਆ, ਮਾਂ ਉਹ ਕੋਈ ਰਾਜਾ ਨਹੀਂ ਸੀ, ਉਹ ਤੇ ਪਰਮਾਤਮਾ ਸੀ, ਉਹ ਤੇ ਅਕਾਲ ਪੁਰਖ ਸੀ। ਉਹ ਤਾਂ ਰਾਜੇ ਦਾ ਬਹਾਨਾ ਬਣਾ ਕੇ ਇਹ ਆਪਣਾ ਕਾਰਜ ਸਵਾਰ ਗਿਆ।
ਉਹ ਮਾਂ ਆਖਣ ਲੱਗੀ, ਪੁੱਤਰਾ ਤੂੰ ਮੈਨੂੰ ਦੱਸਿਆ ਕਿਉਂ ਨਹੀਂ ਫਿਰ? ਮੈਂ ਦਰਸ਼ਨ ਕਰਦੀ ਰੱਜ ਕੇ, ਮੈਂ ਸੇਵਾ ਕਰਦੀ, ਮੈਂ ਤੈਨੂੰ ਦੱਸਿਆ ਇਸ ਲਈ ਨਹੀਂ ਕਿਉਂਕਿ ਫਿਰ ਤੂੰ ਮੈਨੂੰ ਉਹਦੀ ਬੰਦਗੀ ਕਰਨ ਨਹੀਂ ਦੇਣੀ ਸੀ, ਤੈਂ ਮੈਨੂੰ ਉਹਦੀ ਭਗਤੀ ਨਹੀਂ ਕਰਨ ਦੇਣੀ ਸੀ। ਤੂੰ ਮੈਨੂੰ ਕਹਿੰਦੀ ਸੀ ਪਦਾਰਥ ਲੈ ਕੇ ਆ। ਕਹਿੰਦੇ ਰੋਣ ਲੱਗ ਪਈ ਉੱਚੀ ਉੱਚੀ। ਬੇਣੀ ਪੁੱਤਰਾ, ਤੇਰੀ ਆਵਾਜ਼ ਪਰਮਾਤਮਾ ਸੁਣਦਾ, ਤੂੰ ਐ ਕਹਿ ਸਾਨੂੰ ਕੁਛ ਨਹੀਂ ਚਾਹੀਦਾ, ਅਸੀਂ ਭੁੱਖੇ ਕੱਟ ਲਾਂਗੇ, ਅਸੀਂ ਘੱਟ ਖਾ ਲਾਂਗੇ, ਸਾਨੂੰ ਪਦਾਰਥਾਂ ਦੀ ਲੋੜ ਨਹੀਂ, ਪਰ ਆਪਣੇ ਪਰਮਾਤਮਾ ਨੂੰ ਕਹਿ ਵੀ ਇੱਕ ਵਾਰੀ ਹੋਰ ਦਰਸ਼ਨ ਦੇ ਜੇ। ਆਖੋ ਸਤਨਾਮ। ਮੈਂ ਪਦਾਰਥ ਮੋੜ ਦਿੰਦੀ ਪਰ ਮੈਂ ਦਰਸ਼ਨ ਚਾਹੀਦੇ ਸੀ, ਪਰਮਾਤਮਾ ਸਾਡੇ ਘਰ ਆਇਆ, ਮੈਂ ਪਹਿਚਾਣ ਨਹੀਂ ਪਾਈ। ਤੂੰ ਕਹਿ। ਕਹਿੰਦੇ ਆਕਾਸ਼ਬਾਣੀ ਹੋਈ, ਪਰਮਾਤਮਾ ਨੇ ਆਵਾਜ਼ ਦਿੱਤੀ, ਮਾਂ ਚਿੰਤਾ ਨਾ ਕਰ, ਜਿੱਥੇ ਤੇਰਾ ਭਗਤ ਵਸਦਾ ਹੈ ਮੈਂ ਉੱਥੇ ਹੀ ਹਾਜ਼ਰ ਹੁੰਨਾ। ਮੈਂ ਤੇਰੇ ਭਗਤਾਂ ਦੇ ਬੰਦਗੀ ਕਰਨ ਵਾਲਿਆਂ ਦੇ ਵਿੱਚ ਵਸਦਾ ਹਾਂ। ਉਥੋਂ ਆਇਆ ਭਗਤ ਪਾਸ, ਹੋਏ ਦਿਆਲ ਹੇਤ ਉਪਜਾਵੈ, ਭਗਤ ਜਨਾ ਜੈਕਾਰ ਕਰਾਵੈ। ਫਿਰ ਇਸ ਤਰ੍ਹਾਂ ਆਪਣੇ ਭਗਤਾਂ ਦੀ ਉਹ ਪਰਮਾਤਮਾ ਜੈ ਜੈਕਾਰ ਕਰਵਾਉਂਦਾ ਹੈ। ਚੇਟਕ ਲੱਗੀ ਕਿ ਬੰਦਗੀ ਦੀਆਂ ਗੱਲਾਂ, ਰੱਬ ਦੀਆਂ ਗੱਲਾਂ ਦੂਜਿਆਂ ਨੂੰ ਸੁਣਾਉਣੀਆਂ। ਐਸੀ ਬੰਦਗੀ ਫਿਰ ਭਗਤ ਬੇਣੀ ਜੀ ਨੇ ਕੀਤੀ ਕਿ ਉਹਨਾਂ ਦੇ ਸ਼ਬਦ ਉਚਾਰਨ ਕੀਤੇ ਹੋਏ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਪੜ੍ਹਦੇ ਹਾਂ। ਤੇ ਭਗਤ ਬੇਣੀ ਜੀ ਸਮਝਾਉਂਦੇ ਆ, ਤਨ ਚੰਦਨ ਮਸਤਕ ਪਾਤੀ, ਕਿ ਤੂੰ ਸਰੀਰ ਉੱਤੇ ਚੰਦਨ ਦਾ ਲੇਪ ਤੇ ਮੱਥੇ ਉੱਤੇ ਤੁਲਸੀ ਦੇ ਪੱਤਰ ਲਾਉਂਦਾ ਹੈ। ਹਿਰਦੇ ਅੰਤਰ ਕਰ ਤਲ ਕਾਤੀ, ਪਰ ਤੇਰੇ ਹਿਰਦੇ ਵਿੱਚ ਇਉਂ ਕੁਝ ਹੋ ਰਿਹਾ ਹੈ ਜਿਵੇਂ ਤੇਰੇ ਹੱਥਾਂ ਵਿੱਚ ਕੈਂਚੀ ਫੜੀ ਹੋਵੇ। ਠੱਗ ਦਿਸ਼ਟ ਬੱਗਾ ਲਿਵ ਲਾਗਾ, ਦੇਖ ਤੇਰੀ ਨਿਗਾਹ ਤੇ ਠੱਗਾਂ ਵਾਲੀ ਹੈ, ਪਰ ਬਗਲੇ ਵਾਂਗ ਤੂੰ ਸਮਾਧੀ ਲਾਈ ਹੋਈ ਹੈ, ਸਮਾਧੀਆਂ ਬੜੀਆਂ ਲਾ ਕੇ ਰੱਖਦਾ ਹੈ। ਦੇਖ ਬੈਸਨੋ ਪ੍ਰਾਣ ਮੁਖ ਭਾਗਾ, ਪਰ ਵੇਖਣ ਨੂੰ ਤੂੰ ਬੜਾ ਵੈਸ਼ਨੋ ਜਾਪਦਾ ਹੈ, ਜਿਵੇਂ ਤੇਰੇ ਮੂੰਹ ਵਿੱਚ ਸਵਾਸ ਵੀ ਨਿਕਲ ਗਏ, ਭਾਵ ਵੇਖਣ ਨੂੰ ਤੂੰ ਬੜਾ ਦਇਆਵਾਨ ਜਾਪਦਾ ਹੈ, ਪਰ ਦਇਆ ਤੇਰੇ ਅੰਦਰ ਹੈ ਹੀ ਨਹੀਂ। ਕਾਲ ਭਗਵਤ ਬੰਦ ਚਿਰਾਮੰ, ਐ ਵਿਸ਼ਈ ਮਨੁੱਖ, ਤੂੰ ਕਲਯੁਗੀ ਸੁਭਾਅ ਵਿੱਚ ਅਪਵਿੱਤਰ ਹੈ, ਪਰ ਮੂਰਤੀ ਨੂੰ ਚਿਰ ਤੱਕ ਨਮਸਕਾਰ ਕਰਦਾ ਹੈ। ਹੈ ਤੂੰ ਵਿਸ਼ਈ ਹੈ, ਪਰ ਤੂੰ ਮੂਰਤੀ ਨੂੰ ਨਮਸਕਾਰ ਕਰਦਾ, ਭਾਵ ਆਪਣੇ ਗੁਰੂ ਨੂੰ ਬੜਾ ਢਹਿ ਢਹਿ ਕੇ ਨਮਸਕਾਰਾਂ ਕਰਦਾ, ਪਰ ਉਸ ਇੱਕ ਗੁਰੂ ਤੇ ਤੈਨੂੰ ਭਰੋਸਾ ਨਹੀਂ ਹੈ। ਪਤਾ ਨਹੀਂ ਕਿਹੜੇ ਕਿਹੜੇ ਦਰਾਂ ਤੇ ਭਟਕਦਾ ਫਿਰਦਾ ਹੈ ਤੂੰ। ਤੈਨੂੰ ਵਿਸ਼ਵਾਸ ਨਹੀਂ ਹੈ ਕਿ ਮੇਰਾ ਗੁਰੂ ਮੇਰੇ ਕਾਰਜ ਸਵਾਰ ਸਕਦਾ ਹੈ। ਕਲ ਭਗਵਤ ਬੰਦ ਚਿਰਾਮੰ ਕਰੂਰ ਦਿਸ਼ਟ ਰਤਾ ਨਿਸਬਾਦੰ। ਤੇਰੀ ਨਜ਼ਰ ਟੇਢੀ ਹੈ, ਤੇਰੀ ਨਿਗਾਹ ਵਿੱਚ ਖੋਟ ਹੈ ਤੇ ਦਿਨ ਰਾਤ ਤੂੰ ਇਸ ਮਾਇਆ ਦੇ ਧੰਦਿਆਂ ਵਿੱਚ ਰੰਗਿਆ ਰਹਿੰਦਾ ਹੈ। ਨਿਤ ਪ੍ਰਤ ਇਸ਼ਨਾਨ ਸਰੀਰੰ। ਹੈ ਤੂੰ ਵਿਸ਼ਈ ਹੈ, ਤੂੰ ਹਰ ਰੋਜ਼ ਆਪਣੇ ਸਰੀਰ ਨੂੰ ਇਸ਼ਨਾਨ ਵੀ ਕਰਾਉਂਦਾ ਹੈ, ਆਪਣੇ ਤਨ ਨੂੰ ਤੇ ਧੋਨਾ ਰੋਜ਼, ਪਰ ਮਨ ਤੇਰਾ ਵਿਸ਼ਈ ਹੈ, ਨਜ਼ਰ ਤੇਰੀ ਟੇਢੀ ਹੈ। ਨਿਤ ਪ੍ਰਤ ਇਸ਼ਨਾਨੰ ਸ਼ਰੀਰੰ, ਤੂੰ ਇਸ਼ਨਾਨ ਹਰ ਰੋਜ਼ ਕਰਦਾ ਹੈ। ਦੋਏ ਧੋਤੀ ਕਰਮ ਮੁਖ ਖੀਰੰ, ਤੇ ਦੋ ਧੋਤੀਆਂ ਰੱਖਦਾ ਹੈ, ਹਰ ਕਰਮ ਕਾਂਡ ਵੀ ਕਰਦਾ ਹੈ ਤੇ ਦੂਧਾ ਧਾਰੀ ਵੀ ਖਵਾਉਣਾ ਹੈ। ਜੱਗ ਮੈਂ ਬਕਤੇ ਦੂਧਾ ਧਾਰੀ, ਚੋਰੀ ਖਾਵੈ ਬਟਕਾ ਸਾਰੀ। ਸੰਸਾਰ ਵਿੱਚ ਦੋਧਾ ਧਾਰੀ ਕਹਾਉਣਾ ਹੈ। ਹਿਰਦੈ ਛੁਰੀ ਸਦਿਆਨੀ, ਪਰ ਦਰਬ ਹਿਰਨ ਕੀ Bani. ਹਿਰਦੈ ਛੁਰੀ, ਪਰ ਹਿਰਦੇ ਵਿੱਚ ਤੂੰ ਛੁਰੀ ਕੱਸ ਕੇ ਰੱਖੀ ਹੋਈ ਹੈ। ਉੱਪਰੋਂ ਬੜਾ ਰਸ ਭਿੰਨਾ, ਉੱਪਰੋਂ ਬੜਾ ਮਿੱਠਾ ਹੈ, ਉੱਪਰੋਂ ਬੜਾ ਉਪਦੇਸ਼ ਕਰਦਾ ਹੈ। ਹਿਰਦੈ ਛੁਰੀ ਸਦਿਆਨੀ, ਹਿਰਦੇ ਵਿੱਚ ਤੇ ਛੁਰੀ ਫੜ ਕੇ ਕੱਸ ਕੇ ਰੱਖੀ ਹੋਈ ਹੈ। ਪਰ ਦਰਬ ਹਿਰਨ ਕੀ Bani, ਤੈਨੂੰ ਪਰਾਇਆ ਧਨ ਠੱਗਣ ਦੀ ਆਦਤ ਪੈ ਚੁੱਕੀ ਹੈ। ਸਿਲ ਪੂਜਸ ਚੱਕਰ ਗਣੇਸੰ, ਤੂੰ ਸਿਲਾ ਪੂਜਦਾ ਹੈ, ਸਰੀਰ ਉੱਤੇ ਤੂੰ ਗਣੇਸ਼ ਦੇਵਤੇ ਦੇ ਨਿਸ਼ਾਨ ਬਣਾਏ ਹੋਏ ਹਨ। ਨਿਸ ਜਾਗਸ ਭਗਤ ਪਰਵੇਸੰ, ਤੇ ਰਾਤਾਂ ਨੂੰ ਤੂੰ ਰਾਸਾਂ ਵਿੱਚ ਭਗਤੀ ਵਜੋਂ ਬਹੁਤ ਸਮਾਂ ਜਾਗਦਾ ਵੀ ਰਹਿੰਦਾ ਹੈ। ਉੱਥੇ ਪੈਰਾਂ ਨਾਲ ਤੂੰ ਨੱਚਦਾ ਵੀ ਹੈ, ਉਹਨੂੰ ਖੁਸ਼ ਕਰਨ ਦੀ ਕੋਸ਼ਿਸ਼ ਵੀ ਕਰਦਾ ਹੈ, ਪਰ ਤੈਨੂੰ ਪਤਾ ਨਹੀਂ ਹੈ ਵੀ ਉਹ ਖੁਸ਼ ਕਾਹਦੇ ਨਾਲ ਹੁੰਦਾ ਹੈ। ਆਖੋ ਸਤਨਾਮ। ਪਗਨਾਸ ਚਿੱਤ ਅਕਰਮੰ, ਪਰ ਤੇਰਾ ਚਿੱਤ ਮੰਦੇ ਕਰਮਾਂ ਵਿੱਚ ਹੀ ਮਗਨ ਰਹਿੰਦਾ ਹੈ। ਹੇ ਲੰਪਟ ਨਾਚ ਅਧਰਮੰ, ਇਹ ਨਾਚ ਕੋਈ ਧਰਮ ਦਾ ਕੰਮ ਨਹੀਂ ਹੈ। ਭਗਤ ਬੇਣੀ ਜੀ ਕਹਿੰਦੇ ਆ, ਇਹ ਲੰਪਟ ਨਾਚ ਅਧਰਮੰ, ਇਹ ਨਾਚ ਕੋਈ ਧਰਮ ਦਾ ਕੰਮ ਨਹੀਂ ਹੈ। ਮਿਰਗ ਆਸਣ ਤੁਲਸੀ ਮਾਲਾ, ਪੂਜਾ ਪਾਠ ਵੇਲੇ ਤੂੰ ਹਿਰਨ ਦੀ ਖੱਲ ਦਾ ਆਸਣ ਵੀ ਵਰਤਦਾ ਹੈ, ਤੁਲਸੀ ਦੀ ਮਾਲਾ ਤੇਰੇ ਪਾਸ ਹੈ। ਕਰ ਉਜਲ ਤਿਲਕ ਕਪਾਲਾ, ਤੇ ਸਾਫ਼ ਹੱਥਾਂ ਨਾਲ ਤੂੰ ਮੱਥੇ ਉੱਤੇ ਤਿਲਕ ਵੀ ਲਾਂਦਾ ਹੈ। ਹਿਰਦੈ ਕੂੜ ਕੰਠ ਰੁਦਰਾਖੰ, ਗਲ ਵਿੱਚ ਤੂੰ ਰੁਦਰਾਕਸ਼ ਦੀ ਮਾਲਾ ਪਾਈ ਹੋਈ ਹੈ, ਪਰ ਤੇਰੇ ਹਿਰਦੇ ਵਿੱਚ ਠੱਗੀ ਹੈ। ਕਿਉਂਕਿ ਰੇ ਲੰਪਟ ਕ੍ਰਿਸ਼ਨ ਅਪਾਖੰ, ਤੂੰ ਹਰੀ ਨੂੰ ਸਿਮਰ ਨਹੀਂ ਰਿਹਾ, ਉਹਦੇ ਬਚਨ ਨਹੀਂ ਮੰਨਦਾ, ਉਹਦੇ ਬਚਨਾਂ ਤੇ ਪੂਰਾ ਨਹੀਂ ਉਤਰ ਰਿਹਾ। ਇਸ ਤਰ੍ਹਾਂ ਭਗਤ ਬੇਣੀ ਜੀ ਆਪਣੇ ਸ਼ਬਦਾਂ ਵਿੱਚ ਉਪਦੇਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।